ਪ੍ਰੋਸਟੇਟ ਗਦੂਦਾਂ ਦਾ ਵੱਧ ਜਾਣਾ, ਤੁਬਕਾ ਤੁਬਕਾ ਕਰਕੇ ਪਿਸ਼ਾਬ ਆਉਣਾ। ਪੰਜ ਚੀਜ਼ਾਂ ਦਾ ਤੁਹਾਨੂੰ ਦੇਸੀ ਨੁਸਖਾ ਦੱਸਣ ਲੱਗੇ, ਸੌ ਪਰਸੈਂਟ ਇਹ ਕਾਰਗਰ ਹੈ। ਨੌਬਤ ਇੱਥੇ ਤੱਕ ਪਹੁੰਚ ਜਾਂਦੀ ਜਦ ਸਾਨੂੰ ਗਦੂਦਾਂ ਦੀ ਸਮੱਸਿਆ ਹੁੰਦੀ ਹੈ। ਇਹ ਚਾਲੀ ਸਾਲ ਦੇ ਉਮਰ ਤੋਂ ਲਗਭਗ ਸ਼ੁਰੂ ਹੋ ਜਾਂਦੀ ਹੈ ਹੋਣੀ, ਉਸ ਤੋਂ ਬਾਰਾਂ ਬਾਰਾਂ ਇਹ ਸਾਨੂੰ ਆਪਰੇਸ਼ਨ ਤੱਕ ਕਰਾਉਣਾ ਪੈ ਜਾਂਦਾ ਹੈ। ਬਹੁਤੇ ਕੇਸਾਂ 'ਚ ਆਪਰੇਸ਼ਨ ਕਾਮਯਾਬ ਨਹੀਂ, ਮੁੜ ਸਾਨੂੰ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਕੁਝ ਕੇਸਾਂ ਦੇ ਵਿੱਚ ਤਾਂ ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਨੇ ਕਿ ਸਾਨੂੰ ਆਪਰੇਟ ਵਾਲੀ ਜਗ੍ਹਾ 'ਤੇ ਕੈਂਸਰ ਬਣਨ ਦੇ ਚਾਂਸ ਵੱਧ ਜਾਂਦੇ ਨੇ। ਹੁਣ ਜਿਹੜੇ ਮੇਰੇ ਵੀਰਾਂ ਨੂੰ ਪ੍ਰੋਸਟੇਟ ਦੀ ਸਮੱਸਿਆ, ਤੁਸੀਂ ਲੈਣਾ ਕੀ ਕੀ ਹੈ, ਧਿਆਨ ਦਿਓ ਜੀ। ਸੌ ਗ੍ਰਾਮ ਤੁਸੀਂ ਭਖੜਾ ਲੈਣਾ ਜੀ, ਗੋਖਸ਼ਰੂ ਭਖੜਾ ਸੌ ਗ੍ਰਾਮ। ਸੌ ਗ੍ਰਾਮ ਤੁਸੀਂ ਪੁਨਰਨਵਾ ਲੈਣੀ ਹੈ ਜੀ। ਦੋਨੇ ਚੀਜ਼ਾਂ ਦਾ ਵਜ਼ਨ ਤੁਸੀਂ ਸੌ ਸੌ ਗ੍ਰਾਮ ਲੈਣਾ ਜੀ। ਤੇ ਜਿਹੜਾ ਵਰੁਣ ਦੀ ਛਾਲ ਲੈਣੀ ਤੁਸੀਂ, ਇਹ ਪੰਜਾਹ ਗ੍ਰਾਮ ਲੈਣੀ ਜੀ। ਵਰੁਣ ਦੀ ਛਾਲ ਪੰਜਾਹ ਗ੍ਰਾਮ। ਪੰਜਾਹ ਗ੍ਰਾਮ ਤੁਸੀਂ ਲੈਣੀ ਜੀ ਕਚਨਾਰ ਦੀ ਛਾਲ, ਇਹ ਕਚਨਾਰ ਦੀ ਛਾਲ। ਕਾਸ਼ਨੀ ਤੁਸੀਂ ਲੈਣੀ ਹੈ ਜੀ ਪੰਜਾਹ ਗ੍ਰਾਮ। ਕਾਸ਼ਨੀ ਤੁਸੀਂ ਥੋੜੀ ਸਾਫ਼ ਸੁਥਰੀ ਦੇਖ ਕੇ ਲੈਣੀ ਹੈ ਜੀ। ਇਹ ਇਹਦੇ ਅੰਦਰ ਜੀ ਪੈਦਾ ਹੋ ਜਾਂਦੇ ਨੇ ਕਾਸ਼ਨੀ ਦੇ ਅੰਦਰ, ਇਹ ਤੁਸੀਂ ਦੇਖ ਕੇ ਸਾਫ਼ ਸੁਥਰੀ ਲੈਣੀ ਹੈ। ਇਹਨਾਂ ਪੰਜੇ ਚੀਜ਼ਾਂ ਦਾ ਤੁਸੀਂ ਦਰੜ ਕਰ ਲੈਣਾ, ਦਰੜ ਜਿਹਾ ਕਰ ਲੈਣਾ, ਜੌਂ ਕੁੱਟ ਜਿਹਨੂੰ ਆਪਾਂ ਕਹਿ ਦਿੰਦੇ ਆ। ਬਿਲਕੁਲ ਬਰੀਕ ਪਾਊਡਰ ਇਸ ਦਾ ਨਹੀਂ ਕਰਨਾ। ਜੌਂ ਕੁੱਟ ਕਰਕੇ, ਦਰੜ ਕਰਕੇ ਪੰਜੇ ਚੀਜ਼ਾਂ ਨੂੰ ਰਲਾ ਕੇ ਇੱਕ ਜਗ੍ਹਾ ਤੇ ਸਟੋਰ ਕਰ ਲੈਣਾ, ਇੱਕ ਬਰਤਨ 'ਚ ਆਪਸ 'ਚ ਰਲਾ ਕੇ ਇਹਨੂੰ। ਇਹਦੀ ਹੁਣ ਡੋਜ਼ ਤੁਸੀਂ ਕਿੰਨੀ ਲੈਣੀ ਹੈ? ਇੱਕ ਚਮਚ ਤੁਸੀਂ ਇੱਕ ਗਿਲਾਸ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲਣਾ। ਜਦ ਇਹ ਪਾਣੀ ਉਬਲਦਿਆਂ ਉਬਲਦਿਆਂ ਅੱਧਾ ਗਲਾਸ ਰਹਿ ਜੇ, ਤੁਸੀਂ ਇਸ ਨੂੰ ਸਵੇਰੇ ਖਾਲੀ ਪੇਟ ਚਾਹ ਦੇ ਵਾਂਗੂ ਘੁੱਟ-ਘੁੱਟ ਕਰਕੇ ਪੀਣਾ। ਤੁਹਾਨੂੰ ਇਹਦਾ ਰਿਜ਼ਲਟ ਦੂਜੇ ਤੋਂ ਤੀਜੇ ਦਿਨ ਦੇਖਣ ਨੂੰ ਮਿਲ ਜਾਏਗਾ। ਜਿਨ੍ਹਾਂ ਨੂੰ ਰੁਕ ਰੁਕ ਕੇ ਪਿਸ਼ਾਬ ਆਉਂਦਾ ਨਾ, ਥੋੜ੍ਹਾ ਜਿਹਾ ਖੁੱਲ੍ਹ ਕੇ ਪਿਸ਼ਾਬ ਆਉਣਾ ਸ਼ੁਰੂ ਹੋ ਜਾਏਗਾ, ਇਹਦੀ ਧਾਰ ਵੀ ਪਿਸ਼ਾਬ ਦੀ ਦੂਰ ਪੈਣੀ ਸ਼ੁਰੂ ਹੋ ਜਾਏਗੀ। ਹੁਣ ਜਿਨ੍ਹਾਂ ਨੂੰ ਪਿੱਤ ਦੋਸ਼ ਜਿਨ੍ਹਾਂ ਦਾ ਵਧਿਆ ਹੋਇਆ, ਉਹਨਾਂ ਵੀਰਾਂ ਨੇ ਕੀ ਕਰਨਾ? ਜਿਨ੍ਹਾਂ ਦੇ ਸਰੀਰ 'ਚ ਪਹਿਲਾਂ ਹੀ ਗਰਮੀ ਜ਼ਿਆਦਾ ਹੈ, ਉਹ ਇੱਕ ਗਲਾਸ ਪਾਣੀ ਦੇ ਵਿੱਚ ਇਸ ਦਾ ਇੱਕ ਚਮਚ ਚੰਗੀ ਤਰ੍ਹਾਂ ਉਬਾਲ ਕੇ ਜਦੋਂ ਪਾਣੀ ਅੱਧਾ ਗਲਾਸ ਰਹਿ ਜਾਏ ਤਾਂ ਤੁਸੀਂ ਇੱਕ ਮਿੱਟੀ ਦਾ ਬਰਤਨ ਲਓ ਜੀ, ਕੁੱਜਾ ਜਿਹਨੂੰ ਕਹਿ ਦਿੰਦੇ ਛੋਟਾ, ਉਹ ਲੈ ਲਓ। ਉਸ ਦੇ ਵਿੱਚ ਇਸ ਪਾਣੀ ਨੂੰ ਪਾ ਦਿਓ ਪੁਣ ਕੇ ਤੇ ਤੁਸੀਂ ਇਹਨੂੰ ਸਾਰੀ ਰਾਤ ਪਿਆ ਰਹਿਣ ਦਿਓ। ਸਵੇਰੇ ਉੱਠ ਕੇ ਇਸ ਨੂੰ ਖਾਲੀ ਪੇਟ ਤੁਸੀਂ ਸੇਵਨ ਕਰਨਾ, ਖਾਲੀ ਪੇਟ ਸੇਵਨ ਕਰਨਾ। ਤੁਹਾਨੂੰ ਇਹਦਾ ਰਿਜ਼ਲਟ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਸੌ ਪਰਸੈਂਟ ਮਿਲੇਗਾ। ਪਾਣੀ ਜਦ ਵੀ ਤੁਸੀਂ ਉਬਾਲ ਕੇ ਪੀਣਾ, ਇਹ ਪੁਣ ਕੇ ਹੀ ਪੀਣਾ ਜੀ। ਤੇ ਸਾਡਾ ਜਿਹੜਾ ਗਦੂਦਾਂ ਵਾਲੀ ਜਗ੍ਹਾ ਹੁੰਦੀ ਹੈ, ਦੇਖੋ ਕਿ ਦੀਵੇ ਦੇ ਆਕਾਰ ਦੀ ਹੁੰਦੀ, ਛੋਟੇ ਦੀਵੇ ਦੇ ਆਕਾਰ ਦੀ, ਜਿਵੇਂ ਦੀਵਾ ਨਹੀਂ ਹੁੰਦਾ ਛੋਟਾ, ਉਸ ਤਰ੍ਹਾਂ ਦੀ। ਉਹ ਜਿੰਨਾ ਸਾਡੇ ਸਰੀਰ ਨੂੰ ਪਿਸ਼ਾਬ ਸਟੋਰ ਕਰਨਾ ਚਾਹੀਦਾ ਉਹਨਾਂ ਨਹੀਂ ਕਰ ਪੈਂਦਾ, ਕਾਰਨ ਕਿ ਉਹਦੇ ਅੰਦਰ ਸੋਜਸ ਆ ਜਾਂਦੀ ਹੈ। ਜਿਵੇਂ ਜਿਵੇਂ ਸੁੱਜਦਾ, ਉਹ ਥਾਂ ਘਟਦੀ ਜਾਂਦੀ ਹੈ ਤੇ ਸਾਨੂੰ ਪਿਸ਼ਾਬ ਇਸ ਕਰਕੇ ਫਿਰ ਵਾਰ-ਵਾਰ ਆਉਂਦਾ ਹੈ। ਅਸੀਂ ਪਿਸ਼ਾਬ ਕਰ ਲਿਆ, ਫਿਰ ਸਾਨੂੰ ਘੰਟੇ ਬਾਅਦ ਲੱਗਦਾ ਕਿ ਸਾਨੂੰ ਫਿਰ ਪਿਸ਼ਾਬ ਆਇਆ, ਇਹ ਅਵਸਥਾ ਬਣ ਜਾਂਦੀ ਹੈ। ਨੁਸਖਾ ਬਹੁਤ ਕਾਰਗਰ ਹੈ, ਇਸ ਨੂੰ ਜ਼ਰੂਰ ਅਜ਼ਮਾਇਓ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।